ਨਵਾਬ ਅਤਾਉੱਲਾ ਖਾਨ ਨੇ ਜੋ ਭੱਠਾ ਲਾਇਆ ਸੀ, ਉਹੀ ਭੱਠੇ ਦੇ ਇੱਟਾਂ ਇਹ ਸਾਰੇ ਕਿਲੇ ਤੇ ਮੌਜੂਦ ਹਨ ਤੇ ਉਹੀ ਇੱਟਾਂ ਆਲਿਆਂ ਦਾ ਕਿਲਿਆਂ ਤੇ ਸਰਾਵਾਂ 'ਚ ਹੋਣਾ ਬੜੀ ਹੀ ਮਾਮੂਲੀ ਜੀ ਗੱਲ ਆ। ਕਿ ਆ ਇੱਟ ਦਾ ਸਾਈਜ਼ ਦੇਖੋ, ਆ ਇੱਟ ਤੋਂ ਪਤਾ ਲੱਗਦਾ ਕਿ ਉਸੇ ਟਾਈਮ ਦੀ ਇੱਟ ਆ ਇਹ, ਜਦੋਂ ਨਵਾਬ ਅਤਾਉੱਲਾ ਖਾਨ ਨੇ ਆਪਣੇ ਭੱਠੇ 'ਚ ਬਣਾਈਆਂ ਸੀ। ਸੀ ਜਿਨ੍ਹਾਂ ਨੇ ਚਾਰ ਸਾਹਿਬਜ਼ਾਦੇ ਫਿਲਮ ਦੇਖੀ ਹੋਊਗੀ, ਉਹਨਾਂ ਨੂੰ ਪਤਾ ਹੋਊਗਾ ਕਿ ਉਹ ਸਾਹਮਣੇ ਜਿਹੜੀ ਜਗ੍ਹਾ ਹੈ ਉਹ ਕਿਸੇ ਟਾਈਮ ਤੇ ਅਦਾਲਤ ਦਾ ਕੰਮ ਕਰਦੀ ਸੀ। ਕਿ ਸਰਕਾਰ ਨੂੰ ਇਹ ਚਾਹੀਦਾ ਕਿ ਇਹਨਾਂ ਕਿਲਿਆਂ ਦੀ ਸਾਂਭ ਸੰਭਾਲ ਜ਼ਰੂਰੀ ਰੱਖਣ, ਕਿਉਂਕਿ ਆਉਣ ਵਾਲੇ ਸਮੇਂ ਦੀ ਜਿਹੜੀ ਪੀੜ੍ਹੀ ਆ। ਆ ਦੇਖੋ, ਘੱਟੋ ਘੱਟ ਦਸ ਫੁੱਟ ਤੋਂ ਵੱਧ ਚੌੜੀ ਦੀਵਾਰ ਆ ਇਹ। ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, Malerkotla ਦਾ ਕਿਲ੍ਹਾ ਰਹਿਮਤਗੜ੍ਹ। ਸੋ ਇਸ ਕਿਲ੍ਹੇ ਦਾ ਨਾਮ ਰਹਿਮਤਗੜ੍ਹ ਆ, ਜੋ ਕਿ Malerkotla ਵਿੱਚ ਸਥਿਤ ਆ। ਸੋ ਤੁਹਾਨੂੰ ਨਾਲ ਨਾਲ ਸਾਰਾ ਕਿਲ੍ਹਾ ਦਿਖਾਵਾਂਗੇ ਤੇ ਨਾਲ ਨਾਲ ਇਹਦਾ ਜੋ ਵੀ ਹਿਸਟਰੀ, ਇਹਦਾ ਇਤਿਹਾਸ ਆ, ਉਹ ਵੀ ਨਾਲ ਨਾਲ ਤੁਹਾਨੂੰ ਦੱਸਾਂਗੇ। ਸੋ ਇਸ ਕਿਲ੍ਹੇ ਦੇ ਰਿਲੇਟਡ ਕੁਝ ਮਹੱਤਵਪੂਰਨ ਗੱਲਾਂ ਜੋ ਕਿ ਤੁਹਾਨੂੰ ਅਸੀਂ ਦੱਸਦੇ ਹਾਂ। ਸੋ ਇਹ ਕਿਲ੍ਹਾ ਨਵਾਬ ਸ਼ੇਰ ਮੁਹੰਮਦ ਖਾਨ ਦੇ ਪੋਤੇ ਨਵਾਬ ਅਤਾਉੱਲਾ ਖਾਨ ਨੇ ਬਣਾਇਆ ਸੀ। ਹੁਣ ਨਵਾਬ ਸ਼ੇਰ ਮੁਹੰਮਦ ਖਾਨ ਇੱਕ ਬਹੁਤ ਹੀ ਵੱਡਾ ਨਾਮ ਆ, ਜਿਨ੍ਹਾਂ ਲਈ ਛੋਟੇ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਲਈ ਹਾਂ ਦਾ ਨਾਅਰਾ ਮਾਰਿਆ ਸੀ। ਜਿਨ੍ਹਾਂ ਨੇ ਚਾਰ ਸਾਹਿਬਜ਼ਾਦੇ ਫਿਲਮ ਦੇਖੀ ਹੋਊਗੀ, ਉਹਨਾਂ ਨੂੰ ਪਤਾ ਹੋਊਗਾ ਕਿ ਜੋ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਆਪਣੀ ਕਚਹਿਰੀ ਵਿੱਚ ਬੁਲਾਉਂਦਾ ਹੈ ਤਾਂ ਉੱਥੇ ਨਵਾਬ ਸ਼ੇਰ ਮੁਹੰਮਦ ਖਾਨ ਵੀ ਮੌਜੂਦ ਹੁੰਦੇ ਹਨ, ਜੋ ਕਿ ਉਹਨਾਂ ਨੇ ਜਿਵੇਂ ਕਿ ਚਾਰ ਸਾਹਿਬਜ਼ਾਦੇ ਫਿਲਮ 'ਚ ਦਿਖਾਇਆ ਗਿਆ, ਉਹਨਾਂ ਨੇ ਕਿਹਾ ਸੀ ਕਿ ਮੇਰੀ ਮੇਰੀ ਦੁਸ਼ਮਣੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਹੈ, ਮੇਰਾ ਉਹਨਾਂ ਦੇ ਬੱਚਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹਨਾਂ ਨੂੰ ਬਾਇੱਜ਼ਤ ਰਿਹਾ ਕਰ ਦਿੱਤਾ ਜਾਵੇ। ਹੁਣ ਜਿਹੜੇ ਨਵਾਬ ਅਤਾਉੱਲਾ ਖਾਨ ਸੀ, ਇਹ ਨਵਾਬ ਸ਼ੇਰ ਮੁਹੰਮਦ ਖਾਨ ਦੇ ਪੋਤੇ ਸਨ ਤੇ ਉਹਨਾਂ ਨੇ ਕਿਲ੍ਹਾ ਬਣਵਾਇਆ ਸੀ। ਆਜੋ ਜੀ, ਨਾਲ ਨਾਲ ਤੁਹਾਨੂੰ ਸਾਰਾ ਕਿਲ੍ਹਾ ਦਿਖਾਉਂਦੇ ਹਾਂ ਤੇ ਅੱਗੇ ਦੀ ਜੋ ਵੀ ਜਾਣਕਾਰੀ ਹੈ ਉਹ ਵੀ ਤੁਹਾਨੂੰ ਦਿੰਦੇ ਹਾਂ। ਸੋ ਕਿਲ੍ਹੇ ਦੇ ਨਾਲ ਦੇਖੋ, ਅਸੀਂ ਨਾ ਇਸ ਟਾਈਮ ਇੱਕ ਦੀਵਾਰ ਦੇ ਉੱਪਰ ਖੜੇ ਹਾਂ। ਦੀਵਾਰ ਦਿਖਾ, ਆ ਦੇਖੋ, ਘੱਟੋ ਘੱਟ ਦਸ ਫੁੱਟ ਤੋਂ ਵੱਧ ਚੌੜੀ ਦੀਵਾਰ ਆ ਇਹ। ਤੇ ਦੀਵਾਰ ਤੇ ਦੇਖੋ ਜਿਵੇਂ ਪੌੜੀਆਂ ਬਣੀਆਂ ਹੋਈਆਂ ਦੀਵਾਰ ਤੇ ਚੜ੍ਹਨ ਵਾਸਤੇ। ਦਸ ਫੁੱਟ ਦੀ ਦੀਵਾਰ ਹੋਊ, ਘੱਟੋ ਘੱਟ ਦਸ ਫੁੱਟ ਤੋਂ ਵੀ ਜ਼ਿਆਦਾ ਹੋਊ ਦੀਵਾਰ ਦੇ। ਆਇਆ ਨਾਲ ਨਾਲ ਤੁਰੀ ਆ। ਤੁਹਾਨੂੰ ਨਾਲ ਨਾਲ ਸਾਰਾ ਕਿਲ੍ਹਾ ਦਿਖਾਉਂਦੇ ਆ ਤੇ ਨਾਲ ਨਾਲ ਜੋ ਵੀ ਹਿਸਟਰੀ ਸਾਨੂੰ ਪਤਾ ਲੱਗਦੀ ਹੈ, ਨਾਲ ਨਾਲ ਤੁਹਾਨੂੰ ਉਹ ਵੀ ਦੱਸਦੇ ਹਾਂ।
ਸੋ ਕਿਲ੍ਹੇ ਦੀ ਹਾਲਤ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੀ ਦੇਖ ਰਹੇ ਹੋ, ਜਿਵੇਂ ਕਿ ਮੈਂ ਪਿਛਲੀ ਵੀਡੀਓ ਵਿੱਚ ਜਿਹੜੀ ਪਾਇਲ ਫੋਰਟ ਦੀ ਵੀਡੀਓ ਬਣਾਈ ਸੀ, ਉਹਦੇ ਵਿੱਚ ਵੀ ਦੱਸਿਆ ਸੀਗਾ ਕਿ ਸਰਕਾਰ ਨੂੰ ਇਹ ਚਾਹੀਦਾ ਕਿ ਇਹਨਾਂ ਕਿਲ੍ਹਿਆਂ ਦੀ ਸਾਂਭ ਸੰਭਾਲ ਜ਼ਰੂਰੀ ਰੱਖਣ, ਕਿਉਂਕਿ ਆਉਣ ਵਾਲੇ ਸਮੇਂ ਦੀ ਜਿਹੜੀ ਪੀੜ੍ਹੀ ਆ ਇਹ ਤਾਂ ਰਹਿਣੇ ਨਹੀਂ ਗੇ। ਉਦੋਂ ਇਹ ਕਿਲ੍ਹੇ ਨਹੀਂ ਰਹਿਣੇ ਤੇ ਉਦੋਂ ਫਿਰ ਉਸ ਆਉਣ ਵਾਲੀ ਪੀੜ੍ਹੀ ਨੂੰ ਇਹ ਕਿਵੇਂ ਪਤਾ ਲੱਗੂਗਾ ਕਿ ਕਿਸੇ ਟਾਈਮ ਇਹ ਸਾਡਾ ਇਤਿਹਾਸ ਆ। ਆਹ ਦੇਖੋ, ਤੁਹਾਨੂੰ ਮੈਂ ਕਿਲ੍ਹਾ ਦਿਖਾਉਣਾ ਸਾਰਾ ਤੇ ਕਿਲ੍ਹੇ ਦੀ ਜੋ ਵੀ ਹਾਲਤ ਆ ਉਹ ਵੀ ਤੁਹਾਨੂੰ ਦਿਖਾਉਣਾ। ਉਹ ਦੇਖੋ ਕਿਲ੍ਹਾ ਹਾਲੇ ਇਸ ਟਾਈਮ ਜਿਵੇਂ ਕਹਿ ਦਈਏ ਵੀ ਖੰਡਰ ਬਣਿਆ ਪਿਆ ਪੂਰਾ। ਸੋ ਹਲੇ ਵੀ ਜੇ ਸਰਕਾਰ ਚਾਹੇ ਤਾਂ ਇਹਦੀ ਸਾਂਭ ਸੰਭਾਲ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੀ ਹੈ। ਸੋ ਕਿਲ੍ਹੇ ਦੀ ਕੁਝ ਹੋਰ ਮਹੱਤਵਪੂਰਨ ਜਾਣਕਾਰੀ ਹੈਗੀ ਜੋ ਸਾਨੂੰ ਪਤਾ ਲੱਗੀ ਆ। ਹਾਂ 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 ਸੋ ਇਹ ਕਿਲ੍ਹੇ ਦਾ ਕੀ ਕਹਿੰਦੇ ਆ ਕਿ ਸਤਾਰਾਂ ਸੌ ਨੱਬੇ ਵਿੱਚ ਕੀ ਕਹਿੰਦੇ ਜਦੋਂ ਨਵਾਬ ਅਤਾਉੱਲਾ ਖਾਨ ਨੂੰ ਮਤਲਬ ਸ਼ਾਸਨ ਮਿਲਿਆ ਸੀ, ਜਦੋਂ ਉਹਨਾਂ ਦਾ ਰਾਜ ਸ਼ੁਰੂ ਹੋਇਆ ਸੀ, ਤਾਂ ਕਿਹਾ ਜਾਂਦਾ ਹੈ ਕਿ ਕਈ ਕਈ ਇਤਿਹਾਸਕਾਰ ਲਿਖਦੇ ਨੇ ਕਿ ਇਹ ਕਿਲ੍ਹਾ ਸਤਾਰਾਂ ਸੌ ਨੱਬੇ ਵਿੱਚ ਬਣਿਆ ਬਣਨਾ ਸ਼ੁਰੂ ਹੋਇਆ, ਤੇ ਕਈ ਇਤਿਹਾਸਕਾਰ ਇਹ ਲਿਖਦੇ ਨੇ ਕਿ ਨਵਾਬ ਅਤਾਉੱਲਾ ਖਾਨ ਨੂੰ ਸਤਾਰਾਂ ਸੌ ਨੱਬੇ ਵਿੱਚ ਕੀ Malerkotla ਦਾ ਸ਼ਾਸਨ ਮਿਲਿਆ ਸੀਗਾ ਤੇ ਸਤਾਰ ਉਸ ਤੋਂ ਸ਼ਾਸਨ ਮਿਲਣ ਤੋਂ ਚਾਰ ਸਾਲ ਬਾਅਦ ਇਹ ਕਿਲ੍ਹਾ ਉਹਨਾਂ ਨੇ ਬਣਵਾਉਣਾ ਸ਼ੁਰੂ ਕੀਤਾ ਸੀਗਾ। ਸੋ ਹੁਣ ਜੇ ਇਹ ਦੋ ਗੱਲਾਂ ਨੇ ਜੋ ਇਤਿਹਾਸਕਾਰ ਲਿਖਦੇ ਨੇ, ਬਾਕੀ ਹੁਣ ਸੱਚ ਕੀ ਹੈ ਤਾਂ ਫਿਰ। ਆਹ ਦੇਖੋ, ਇਸ ਟਾਈਮ ਮੈਂ ਇੱਕ ਨੁੱਕਰ ਤੇ ਖੜਾ ਦੀਵਾਰ ਦੀ, ਦੇਖੋ। ਆਜੋ ਤੁਹਾਨੂੰ ਬਾਕੀ ਕਿਲ੍ਹਾ ਵੀ ਦਿਖਾਉਂਦੇ ਹਾਂ। ਕਿੱਧਰਲੀ ਜਗ੍ਹਾ ਵੀ ਕੋਈ ਉੱਧਰਲੀ ਸਾਈਡ ਚੱਲਦੇ ਹਾਂ। ਆਹ ਦੇਖੋ, ਜਿਵੇਂ ਬਣੇ, ਜਿਵੇਂ ਕਹਿ ਸਕਦੇ ਕਿ ਪਹਿਲੇ ਸਮਿਆਂ ਵਿੱਚ ਪਾਣੀ ਨੂੰ ਇਕੱਠਾ ਕਰਨ ਵਾਸਤੇ ਜਿਵੇਂ ਬਣਾਏ ਜਾਂਦੇ, ਉਸ ਤਰੀਕੇ ਨਾਲ ਇੱਥੇ ਬਣੇ ਹੋਏ। ਤੇ ਇੱਧਰ ਜਿਹੜਾ Malerkotla ਜਿਹੜਾ ਸ਼ਹਿਰ ਆ ਉਹ ਸ਼ੁਰੂ ਹੋ ਜਾਂਦਾ ਤੇ ਇਹ ਕਿਲ੍ਹਾ।
ਆ ਦੇਖੋ, ਪਹਿਲਾਂ ਵਾਂਗੂ ਸਾਰਾ ਬਣਾਇਆ ਹੋਇਆ। ਆ ਦੇਖੋ, ਕਿਲੇ ਦੇ ਚਾਰੋਂ ਪਾਸੇ ਬਣੇ ਹੋਏ ਨੇ ਗੋਲ ਚੱਕਰ, ਜਿ- ਜਿਵੇਂ ਕਿ ਉਸ ਸਮੇਂ ਆਪਾਂ ਕਹਿ ਸਕਦੇ ਹਨ ਕਿ ਜਦੋਂ ਰਖਵਾਲੀ ਦੀ, ਜਿਵੇਂ ਉਸ ਟਾਈਮ ਦੇ ਬੋਡੀਗਾਰਡ ਉੱਥੇ ਖੜ੍ਹਦੇ ਸਨ ਤਾਂ ਕਿ ਨਿਗਰਾਨੀ ਰੱਖਣ ਸਕਣ ਕਿਲੇ ਦੇ ਚਾਰੋਂ ਪਾਸੇ। ਸੋ ਕਿਲੇ ਦੀ ਬਣਤਰ ਨੂੰ ਦੇਖ ਕੇ ਇੰਨਾ ਜ਼ਰੂਰ ਕਹਿ ਸਕਦੇ ਹਨ ਕਿ ਜਦੋਂ ਇਹ ਕਿਲ੍ਹਾ ਆਬਾਦ ਹੋਊਗਾ ਤਾਂ ਕਿੰਨਾ ਸੋਹਣਾ ਲੱਗਦਾ ਹੋਊ, ਕਿੰਨਾ ਵਧੀਆ ਬਣਿਆ ਹੋਊਗਾ। ਪਰ ਅੱਜ ਜੋ ਕਿ ਇਹ ਖੰਡਰ ਦਾ ਕੰਮ ਕਰ ਰਿਹਾ, ਦੇਖੋ ਖੰਡਰ ਬਣਿਆ ਪਿਆ ਸਾਰਾ ਕਿਲ੍ਹਾ। ਜਿਵੇਂ ਕਿ ਉੱਥੇ ਸਿਪਾਹੀ ਖੜ੍ਹਦੇ ਹੋਊਗੇ, ਬਾਰੀਆਂ ਬਣੀਆਂ ਹੋਈਆਂ ਜਿਵੇਂ ਵੱਡੀਆਂ। ਆਹ ਜਗ੍ਹਾ ਤੋਂ ਅਸੀਂ ਐਂਟਰ ਹੋਏ ਹਾਂ ਉਸ ਉਸ ਸਾਈਡ ਤੋਂ, ਤੇ ਇੱਥੇ ਅਸੀਂ ਮੋਟਰਸਾਈਕਲ ਲਾਤਾ ਸੀਗਾ। ਅੱਜ ਜਿਵੇਂ ਕਿ ਇੱਥੋਂ ਅਸੀਂ ਵੀਡੀਓ ਦੀ ਸ਼ੁਰੂਆਤ ਕੀਤੀ ਸੀ ਪੌੜੀਆਂ, ਜਿਵੇਂ ਕਿ ਤੁਹਾਨੂੰ ਦੱਸਿਆ ਇਹ ਦੀਵਾਰ ਘੱਟੋ ਘੱਟ ਦਸ ਫੁੱਟ ਦੀ ਦੀਵਾਰ ਹੈ, ਦਸ ਫੁੱਟ ਦੀ ਇਸ ਦੀ ਚੌੜਾਈ ਆ। ਆਜੋ ਤੁਹਾਨੂੰ ਕਿਲ੍ਹਾ ਸਾਰਾ ਦਿਖਾਉਂਦੇ ਉੱਪਰੋਂ ਦੀ ਇੱਕ ਵਾਰੀ। ਇਹ ਦੇਖੋ, ਕਿਲ੍ਹਾ ਸਾਰਾ ਖੰਡਰ ਬਣ ਚੁੱਕਿਆ। ਇਹਨਾਂ ਦੇ ਉੱਪਰ ਜਾਣ ਦਾ ਹਲੇ ਰਸਤਾ, ਕੋਈ ਪੌੜੀਆਂ ਪੂੜੀਆਂ ਹੈ ਨਹੀਂ ਗਿਆ। ਅਸੀਂ ਦੇਖਿਆ ਘੁੰਮ ਕੇ, ਉੱਪਰ ਜਾਂਦੇ ਜਿੰਨੀਆਂ ਵੀ ਪੌੜੀਆਂ ਸੀ ਇਸ ਸਾਈਡ ਦੀਆਂ, ਉਹ ਸਾਰੀਆਂ ਢਹਿ ਚੁੱਕੀਆਂ। ਹੁਣ ਇੱਥੋਂ ਕੀ ਗੱਲਬਾਤ ਕਰਕੇ ਸਾਨੂੰ ਇਹ ਪਤਾ ਲੱਗਿਆ ਹੈ ਕਿ ਉਹ ਜਿਹੜੀ ਸਾਹਮਣੇ ਜਗ੍ਹਾ ਹੈ ਨਾ, ਉਹ ਸਾਹਮਣੇ ਜਿਹੜੀ ਜਗ੍ਹਾ ਹੈ ਉਹ ਕਿਸੇ ਟਾਈਮ ਤੇ ਅਦਾਲਤ ਦਾ ਕੰਮ ਕਰਦੀ ਸੀ। ਜਦੋਂ ਕਿ ਨਵਾਬ ਅਤਾਉੱਲਾ ਖਾਨ, ਜਦੋਂ ਕਿ ਇੱਥੇ ਉਹਨਾਂ ਦੇ ਜਦੋਂ ਸ਼ਾਸਨ ਸੀਗਾ, ਤਾਂ ਉਸ ਸਮੇਂ ਜਦੋਂ ਕੋਈ ਮੁੱਦੇ ਉਹਨਾਂ ਕੋਲ ਆਉਣ ਤੋਂ ਪਹਿਲਾਂ ਉੱਥੇ ਹੱਲ ਕੀਤੇ ਜਾਂਦੇ ਸੀ। ਜਿਵੇਂ ਕਿ ਕਹਿ ਦਈਏ ਕਿ ਉਹ ਇੱਕ ਤਰ੍ਹਾਂ ਦਾ ਉਸ ਸਮੇਂ ਹਾਈ ਕੋਰਟ ਸੀ ਤੇ ਨਵਾਬ ਅਤਾਉੱਲਾ ਖਾਨ ਦੇ ਜਿਹੜੇ ਕਿ ਉਹਨਾਂ ਦੇ ਕੋਲ ਮਸਲੇ ਆਉਂਦੇ ਸੀ, ਉਹ ਇੱਕ ਤਰ੍ਹਾਂ ਦਾ ਸੁਪਰੀਮ ਕੋਰਟ ਦਾ ਕੰਮ ਕਰਦੇ ਸੀ। ਆਜੋ ਤੁਹਾਨੂੰ ਉਸ ਅਦਾਲਤ ਵੱਲ ਵੀ ਲੈ ਕੇ ਚੱਲਦੇ ਹਾਂ। ਇਹ ਦੇਖੋ ਅਦਾਲਤ, ਜਿਵੇਂ ਕਿ ਤੁਹਾਨੂੰ ਦੱਸਿਆ। ਆਜੋ ਅੰਦਰੋਂ ਦਿਖਾਉਂਦੇ ਤੁਹਾਨੂੰ। ਇਹ ਦੇਖੋ, ਉਸ ਟਾਈਮ ਦੀ ਬਣੀ ਹੋਈ ਆ।
ਜਿਵੇਂ ਕਿ ਕਿਹਾ ਜਾਂਦਾ ਕਿ ਸਤਾਰਾਂ ਸੌ ਨੱਬੇ ਵਿੱਚ ਕਿਲ੍ਹੇ ਦਾ ਨਿਰਮਾਣ ਹੋਣਾ ਸ਼ੁਰੂ ਹੋਇਆ, ਤੇ ਹੋ ਸਕਦਾ ਕਿ ਜਦੋਂ ਅੰਗਰੇਜ਼ਾਂ ਦਾ ਇੱਥੇ ਰਾਜ ਸੀ ਪੰਜਾਬ 'ਚ, ਤਾਂ ਉਹਨਾਂ ਨੇ ਵੀ ਇਸ ਅਦਾਲਤ 'ਚ ਕੋਈ ਨਾ ਕੋਈ ਆਪਣੇ ਕੰਮ ਕੀਤੇ ਹੋਣ ਜਾਂ ਆਪਣੇ ਆਪਣੇ ਤਰੀਕੇ ਨਾਲ ਕੋਈ ਮੁਕੱਦਮੇ ਵਗੈਰਾ ਲੜੇ ਹੋਣ, ਹੋ ਸਕਦਾ, ਕਿਉਂਕਿ ਜਿਸ ਹਿਸਾਬ ਨਾਲ ਬਣੀ ਹੋਈ ਆ। ਦੇਖੋ, ਇਹਦੀ ਬਣਤਰ ਕਹਿ ਸਕਦੇ ਕਿ ਮਜ਼ਬੂਤ ਵੀ ਬਹੁਤ ਆ ਤੇ ਸੋਹਣੀ ਵੀ ਬਹੁਤ ਆ। ਹਾਲਾਂਕਿ ਕਿਲ੍ਹਾ ਪੁਰਾਣਾ ਹੋਣ ਦੇ ਕਰਕੇ ਬਹੁਤ ਚੀਜ਼ਾਂ ਵੀ ਖਰਾਬ ਹੋ ਚੁੱਕੀਆਂ, ਪਰ ਅੱਜ ਦੇ ਸਮੇਂ ਵੀ ਆਪਾਂ ਜਿਵੇਂ ਬਾਹਰੋਂ ਤੁਹਾਨੂੰ ਦਿਖਾਇਆ ਕਿ ਬਹੁਤ ਸੋਹਣੀ ਲੱਗਦੀ ਆ ਅੱਜ ਦੇ ਟਾਈਮ ਵੀ। ਹੁਣ ਇੱਕ ਗੱਲ ਦਾ ਹੋਰ ਪਤਾ ਲੱਗਿਆ ਹੈ ਕਿ ਜਦੋਂ ਇਸ ਕਿਲ੍ਹੇ ਦਾ ਨਿਰਮਾਣ ਹੁੰਦਾ ਪਿਆ ਸੀ, ਜਦੋਂ ਇਸ ਕਿਲ੍ਹੇ ਨੂੰ ਬਣਾਉਣਾ ਸ਼ੁਰੂ ਕੀਤਾ ਸੀ, ਤਾਂ ਇਸ ਕਿਲ੍ਹੇ ਦੀਆਂ ਜਿੰਨੀਆਂ ਵੀ ਇੱਟਾਂ ਹਨ, ਟਾਇਲ ਵਰਗੀਆਂ ਇੱਟਾਂ, ਕਿਹਾ ਜਾਂਦਾ ਕਿ ਨਵਾਬ ਅਤਾਉੱਲਾ ਖਾਨ ਨੇ ਆਪਣਾ ਭੱਠਾ ਲਾਇਆ ਸੀ ਤੇ ਆਪਣੇ ਭੱਠੇ 'ਚ ਜੋ ਇੱਟਾਂ ਬਣਾਈਆਂ ਸੀ, ਉਹ ਸਾਰੀਆਂ ਇਸ ਅਦਾਲਤ 'ਚ ਤੇ ਸਾਹਮਣੇ ਜੋ ਕਿਲ੍ਹਾ ਆ ਉੱਥੇ ਲੱਗੀਆਂ ਹੈ। ਨਵਾਬ ਅਤਾਉੱਲਾ ਖਾਨ ਨੇ ਜੋ ਭੱਠਾ ਲਾਇਆ ਸੀ, ਉਹੀ ਭੱਠੇ ਦੇ ਇੱਟਾਂ ਇਹ ਸਾਰੇ ਕਿਲ੍ਹੇ 'ਚ ਮੌਜੂਦ ਹਨ ਤੇ ਉਹੀ ਇੱਟਾਂ ਇਸ ਕਿਲ੍ਹੇ ਦੀ ਬਣਤਰ 'ਚ ਇਸਤੇਮਾਲ ਕੀਤੀਆਂ ਗਈਆਂ ਸਨ। ਹੁਣ ਜਿਵੇਂ ਕਿ ਉਹ ਸਾਹਮਣੇ ਕਿਲ੍ਹਾ ਵਾ, ਸਾਹਮਣੇ ਕੀ ਕਹਿੰਦੇ ਇੱਧਰਲੇ ਪਾਸੇ ਅਦਾਲਤ ਆ ਤੇ ਸਾਹਮਣੇ ਮਸਜਿਦ ਵੀ ਆ। ਉਹ ਦੇਖੋ, ਉਹ ਦੇਖੋ, ਉਹ ਦੇਖੋ ਕਿਲ੍ਹਾ ਸਾਰਾ। ਹਾਲਾਂਕਿ ਇਹ ਜਿਵੇਂ ਕਿ ਇਹ ਸੜਕ ਆ ਰਹੀ ਹੈ ਨਾ, ਤੇ ਉਹ ਸਾਰਾ ਸ਼ਹਿਰ ਆ, ਇਹ ਇੱਕ ਕਿਸੇ ਟਾਈਮ ਇਹ ਸਾਰਾ ਏ ਟੂ ਜ਼ੈਡ ਕਿਲ੍ਹੇ ਦੇ ਅੰਡਰ ਆਉਂਦੀ ਸੀ ਕਿਲ੍ਹੇ ਦੀ। ਹਾਲਾਂਕਿ ਕਹਿ ਸਕਦੇ ਹਾਂ ਕਿ ਕਿਲ੍ਹੇ ਦੇ ਚਾਰੋਂ ਪਾਸੇ ਉਦੋਂ ਕੰਧਾਂ ਸਨ ਵੱਡੀਆਂ ਵੱਡੀਆਂ, ਜਿਸ ਕੰਧਾਂ ਦੇ ਅੰਦਰ ਇਹ ਕਿਲ੍ਹਾ ਸੀਗਾ ਸਾਰਾ ਬਣਿਆ। ਇੱਧਰਲੇ ਪਾਸੇ ਕਿਲ੍ਹਾ ਤੇ ਸਾਹਮਣੇ ਕੀ ਕਹਿੰਦੇ ਅਦਾਲਤ। ਉਹ ਦੇਖੋ, ਜਿਵੇਂ ਕਿ ਪੁਰਾਣੀਆਂ ਵੀਡੀਓ 'ਚ ਜਿਵੇਂ ਤੁਹਾਨੂੰ ਦਿਖਾਈ ਸੀ ਨਾ ਆਲੇ, ਇੱਥੇ ਵੀ ਆਲੇ ਬਣੇ ਹੋਏ ਹਨ। ਆਲਿਆਂ ਦਾ ਕਿਲ੍ਹਿਆਂ ਤੇ ਸਰਾਵਾਂ 'ਚ ਹੋਣਾ ਬੜੀ ਹੀ ਮਾਮੂਲੀ ਜਿਹੀ ਗੱਲ ਆ, ਕਿਉਂਕਿ ਆਪਾਂ ਕਹਿ ਸਕਦੇ ਕਿ ਉਸ ਟਾਈਮ 'ਚ ਬਿਜਲੀ ਨਹੀਂ ਸੀ ਹੁੰਦੀ, ਸੋ ਆਲਿਆਂ ਵਿੱਚ ਦੀਵੇ ਦੀਵੇ ਦੂਵੇ ਜਗਾ ਕੇ ਉਸ ਟਾਈਮ 'ਤੇ ਚਾਨਣ ਕੀਤਾ ਜਾਂਦਾ ਸੀ। ਉਹ ਦੇਖੋ, ਆਹ ਦੇਖੋ, ਕਿਲ੍ਹਾ ਆਪਣੇ ਆਪ ਢਹਿ ਰਿਹਾ। ਦੇਖੋ, ਇੱਟਾਂ ਹੁੰਦੀਆਂ ਬਾਹਰ ਆ ਰਹੀਆਂ। ਆਹ ਦੇਖੋ, ਆਹ ਇੱਟ ਦਾ ਸਾਈਜ਼ ਦੇਖੋ। ਆਹ ਇੱਟ ਤੋਂ ਪਤਾ ਲੱਗਦਾ ਕਿ ਉਸੇ ਟਾਈਮ ਦੀ ਇੱਟ ਆ ਇਹ, ਜਦੋਂ ਨਵਾਬ ਅਤਾਉੱਲਾ ਖਾਨ ਨੇ ਆਪਣੇ ਭੱਠੇ 'ਚ ਬਣਾਈਆਂ ਸੀ। ਇੱਟ ਦਾ ਸਾਈਜ਼ ਦੇਖੋ ਪਹਿਲਾਂ, ਉਹ ਛੋਟਾ ਸਾਈਜ਼। ਹਾਲਾਂਕਿ ਇੱਟ ਪ੍ਰੋਪਰ ਆ, ਇਹ ਵਿੱਚ ਵਿੱਚ ਉਖੜੀ ਹੋਈ ਆ, ਬਟ ਇੱਟ the size ਐਡਾ ਕੁ ਹੀ ਆ। ਦੇਖੋ, ਪਰ ਫਿਰ ਵੀ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਇਹਨਾਂ ਕਿਲ੍ਹਿਆਂ ਦੇ ਵੱਧ ਧਿਆਨ ਦਿੱਤਾ ਜਾਵੇ, ਤਾਂ ਜੋ ਆਉਣ ਵਾਲੀ ਪੀੜ੍ਹੀ ਲਈ ਇਹ ਇੱਕ ਇਤਿਹਾਸਿਕ ਚੀਜ਼ ਆ, ਇੱਕ ਨੌਲੇਜ ਪ੍ਰੋਵਾਈਡ ਚੀਜ਼ ਰਵੇ। ਜਿਵੇਂ ਕਿ ਤੁਸੀਂ ਵੀਡੀਓ 'ਚ ਕਿਲ੍ਹੇ ਦਾ ਹਾਲ ਤਾਂ ਦੇਖਿਆ ਹੀ ਆ ਕਿ ਹੋਰ ਹੋਰ ਚਾਰ ਪੰਜ ਸਾਲਾਂ ਨੂੰ ਇਹ ਕਿਲ੍ਹਾ ਜੇ ਅੱਜ ਜਿੱਥੇ ਜਿੱਥੇ ਖੜ੍ਹਾ ਵੀ ਆ ਨਾ, ਉੱਥੋਂ ਵੀ ਖਤਮ ਹੋ ਜਾਣਾ। ਵੈਸੇ ਵੀ ਉਹ ਦੇਖੋ, ਟੁੱਟ ਰਿਹਾ ਚਾਰੋਂ ਪਾਸਿਓਂ। ਸੋ ਇਹੀ ਆਸ਼ਾ ਕਰਦੇ ਹਾਂ ਕਿ ਸਰਕਾਰ ਵੀ ਜਲਦੀ ਤੋਂ ਜਲਦੀ ਇਸ ਕਿਲ੍ਹਿਆਂ ਵੱਲ ਵੀ ਧਿਆਨ ਦੇਵੇ, ਤਾਂ ਜੋ ਵੀ ਆਉਣ ਵਾਲੀ ਪੀੜ੍ਹੀ ਲਈ ਇਹ ਕਿਲ੍ਹੇ ਮੌਜੂਦ ਰਹਿਣ ਅਤੇ ਅਗਲੇ ਆਪਣੇ ਇਤਿਹਾਸ ਨਾਲ ਜਾਣੂ ਹੋ ਸਕਣ। ਹਾਂਜੀ, ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਸੋ ਅੱਜ ਦੀ ਵੀਡੀਓ 'ਚ ਇੰਨਾ ਕੀ ਸੀਗਾ। ਬਾਕੀ ਤੁਸੀਂ ਆਪਣੇ ਕਮੈਂਟ ਕਰਕੇ ਰਾਏ ਦੇਣਾ ਕਿ ਤੁਹਾਡੀ ਇਸ ਕਿਲ੍ਹੇ ਬਾਰੇ ਕੀ ਵਿਚਾਰ ਹੈ, ਜਾਂ ਤੁਹਾਨੂੰ ਕੋਈ ਹੋਰ ਚੀਜ਼ ਦੀ ਜਾਣਕਾਰੀ ਹੋਵੇ ਤਾਂ ਉਹ ਵੀ ਕਮੈਂਟ 'ਚ ਜ਼ਰੂਰ ਦੱਸਣਾ, ਤੇ ਕਮੈਂਟ ਕਰਕੇ ਇਹ ਵੀ ਦੱਸਣਾ ਕਿ ਅਗਲੀ ਵੀਡੀਓ ਅਸੀਂ ਕਿਸ ਕਿਲ੍ਹੇ ਜਾਂ ਕਿਸ ਤਰ੍ਹਾਂ ਜਾਂ ਕਿਸ ਜਗ੍ਹਾ 'ਤੇ ਬਣਾਈਏ। ਸੋ ਧਿਆਨ ਰੱਖ ਆਪਣਾ। ਤੇ ਹਾਂ, ਇੱਕ ਗੱਲ ਹੋਰ ਕਿ ਤੁਸੀਂ ਆਪਣੀ ਰਾਏ ਦੱਸਣਾ ਕਿ ਸ ਜੋ ਮੈਂ ਗੱਲ ਕਹੀ ਸਰਕਾਰ ਵਾਲੀ, ਕਿ ਸਰਕਾਰ ਨੂੰ ਇਹਨਾਂ ਕਿਲ੍ਹਿਆਂ 'ਤੇ ਧਿਆਨ ਦੇਣਾ ਚਾਹੀਦਾ ਹੈ, ਤੁਸੀਂ ਆਪਣੀ ਰਾਏ ਵੀ ਦੱਸਣਾ ਕਿ ਤੁਹਾਡਾ ਇਸ ਇਸ ਗੱਲ ਬਾਰੇ ਤੁਹਾਡਾ ਕੀ ਵਿਚਾਰ ਹੈ। ਸੋ ਧਿਆਨ ਰੱਖ ਆਪਣਾ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।